ਬਾਈ, ਇਸ ਪਿੰਡ ਦੇ ਵਿੱਚ ਪਾਣੀ ਲਾਉਣ ਵਾਸਤੇ ਨਾ ਰਾਤ ਨੂੰ ਤੁਹਾਨੂੰ 2000 ਰੁਪਏ ਮਿਲ ਸਕਦਾ ਬਾਈ, ਪੱਕੀ ਗੱਲ ਹੈ ਜੇ?
ਪੱਕੀ ਗੱਲ ਹੈ, ਪੱਕੀ ਗੱਲ ਹੈ।
2000 ਰੁਪਏ ਰਾਤ ਦਾ। ਕਾਹ ਤੋਂ ਬਈ, ਚੱਕਰ ਕੀ ਹੈ? ਤੁਸੀਂ ਆਪ ਕਿਉਂ ਨਹੀਂ ਲਾਉਂਦੇ?
ਯਾਰ, ਬਾਰੀਆਂ ਛੱਡੀ ਬੈਠੇ ਆ, ਤੁਹਾਨੂੰ ਪਤਾ ਹੀ ਹੈ, ਇੰਨਾ ਡਰ ਬਣਿਆ ਹੋਇਆ ਲੋਕਾਂ ਦੇ ਵਿੱਚ।
ਕਾਹਦਾ ਡਰ ਬਈ?
ਚੀਤੇ ਦਾ ਬਈ, ਚੀਤਾ ਕਹਿ ਲਓ ਜਾਂ ਲੈਪੜ ਕਹਿ ਲਓ।
ਉਹ ਤਾਂ ਬਈ, ਉਹ ਤਾਂ ਅਫਵਾਹ ਹੈ ਬਈ।
ਨਹੀਂ, ਅਫਵਾਹ ਨਹੀਂ ਬਈ, ਉਹ ਤੁਹਾਡੇ ਸਾਹਮਣੇ ਆ, ਸਬੂਤ ਖੜਾ ਹੁਣ ਸਾਡੇ ਬੰਦੇ ਦੇ ਜਿਹੜੇ ਟਾਂਕੇ ਲੱਗੇ ਹੈਗੇ ਇੰਨੇ।
ਇਹ ਵਾਕਈ ਚੀਤਾ ਸੀਗਾ ਜਾਂ ਮਤਲਬ ਉਹ?
ਹੁਣ ਤਾਂ ਸਭ ਕੁ ਆਖੀ ਜਾਂਦਾ ਬਾਈ, ਹੁਣ ਤਾਂ ਇਹੀ ਚੀਜ਼ ਆ ਹੁਣ।
ਆ ਜਿਹੜਾ ਤੁਹਾਡੇ ਟਾਂਕੇ, ਕਿੰਨੇ ਟਾਂਕੇ ਲੱਗੇ ਤੁਹਾਡੇ?
ਮੇਰੇ 45 ਦੇ 50 ਦੇ ਵੀ ਬਾਈ ਟਾਂਕੇ।
ਤੇ ਇਹ ਕਿੱਥੇ ਹੋਇਆ ਜੀ ਇਹ, ਤੁਹਾਡੇ ਤੇ ਅਟੈਕ ਕਿੱਥੇ ਕੀਤਾ ਇੱਥੇ ਕੀਤਾ?
ਜਿੱਥੇ ਆਪਾਂ ਖੜੇ ਹਾਂ, ਆਹ ਜਗ੍ਹਾ ਸਾਡੀ। ਹਾਂਜੀ ਹਾਂ, ਇੱਥੇ ਮੈਲੇ ਦੇ ਨਿਸ਼ਾਨ ਵੇਖ ਸਕਦੇ।
ਤੁਸੀਂ ਘਰੋਂ ਨਿਕਲਦੇ ਸੀ?
ਘਰੋਂ ਨਿਕਲੇ ਬਾਹਰ।
ਕਿੰਨੇ ਕੁ ਵਜੇ ਸੀਗੀ ਉਦੋਂ?
4 ਵੱਜ ਕੇ 5-6 ਮਿੰਟ ਦਾ ਟਾਈਮ ਆ।
ਸਵੇਰ ਦੇ?
ਸੁਬਾਹ ਦਾ।
ਲਓ ਵੀ, ਜਿਹੜੇ ਕਹਿੰਦੇ ਵੀ ਅਫਵਾਹ ਸੀਗੀ, ਉਹਨਾਂ ਨੂੰ ਦੱਸਣ ਵਾਸਤੇ ਆਪਾਂ ਇਹ ਵੀਡੀਓ ਬਣਾ ਰਹੇ ਆ। ਆਹ ਬਾਈ ਜੀ ਦੇ ਉੱਤੇ ਅਟੈਕ ਕੀਤਾ। ਆਪਾਂ ਪਿੰਡ ਭੀਸੀਆਣਾ ਖੜੇ ਆ ਨਾ ਬਾਈ ਜੀ?
ਹਾਂਜੀ।
ਨਾਮ ਕੀ ਇਹਨਾਂ ਦਾ?
ਜਗਦੀਪ ਸਿੰਘ ਜੀ।
ਜਗਦੀਪ ਸਿੰਘ ਜੀ। ਕਿਸੇ ਨੇ ਆਉਣਾ ਹੈ ਪਿੰਡ, ਆ ਕੇ ਪਤਾ ਕਰ ਲਈ, ਏਅਰ ਫੋਰਸ ਸਟੇਸ਼ਨ ਭੀਸੀਆਣਾ, ਉੱਥੇ ਆ ਕੇ ਪਤਾ ਹਾਂ ਬਾਈ, ਪਾਣੀ ਲਾਉਣ ਨਹੀਂ ਜਾਂਦਾ ਵੀ ਅਗਲਾ ਕਹਿੰਦਾ ਮਰਨਾ ਤਾਂ ਨਹੀਂ ਕਿ 2000 ਰੁਪਏ ਦਿਹਾੜੀ ਵੀ ਕਿਸੇ ਨੇ ਪਾਣੀ ਲਾਉਣ ਆਉਣਾ ਆ ਜੇ।
2000 ਰੁਪਏ ਦਿਹਾੜੀ ਲੈ ਲੈ ਸਾਡੇ ਤੋਂ ਰਾਤ ਨੂੰ ਪਾਣੀ ਲਾਉਣ।
ਤੇ ਬਾਕੀ ਬਾਈ, ਇਹ ਗੱਲ ਸੱਚਾਈ ਹੈ ਕਿ ਇੱਥੇ ਜਾਨਵਰ ਆਇਆ, ਉਹ ਲੈਪੜ, ਉਹਨੂੰ ਕਹੇ ਲੈਪੜ ਹੀ ਕਹਿ ਸਕਦੇ ਨਾ ਬਈ?
ਨਹੀਂ, ਹਾਂ, ਲੈਪੜ ਕਹਿ ਸਕਦੇ ਆ।
ਫੜਿਆ ਤਾਂ ਨਹੀਂ ਗਿਆ ਜੀ?
ਨਹੀਂ, ਫੜਿਆ ਨਹੀਂ ਗਿਆ ਹਜੇ।
ਤੇ ਬਾਈ, ਹਜੇ ਪੂਰਾ ਡਰ ਦਾ ਮਾਹੌਲ ਹੈ ਤੇ ਵੀਡੀਓ ਸ਼ੇਅਰ ਕਰ ਦਿਓ ਵੀ ਆਸ-ਪਾਸ ਇੱਥੇ ਜਿੰਨੇ ਪਿੰਡਾਂ ਦੇ ਵਿੱਚ ਹਨਾ, ਆਪਦਾ ਧਿਆਨ ਨਾਲ ਰਹੋ ਹਨਾ।